ਕਲਯੁਗ ਹੈ ਕਲਯੁਗ।
ਗੁਰ ਰਾਮਦਾਸ ਰਾਖੋ ਸਰਨਾਈ, ਗੁਰ ਰਾਮਦਾਸ ਰਾਖੋ ਸ਼ਰਨਾਈ।
ਭਾਰਤ ਕਹੀਏ ਜਾਂ ਹਿੰਦੂ ਮਤ ਵਿੱਚ ਕਹੀਏ, ਰਾਵਣ ਇੱਕ ਬੁਰਾਈ ਦਾ ਪ੍ਰਤੀਕ ਹੈ ਅਤੇ ਰਾਮ, ਭਗਵਾਨ ਰਾਮ ਉਹ ਸਮਾਜ ਲਈ ਇੱਕ ਆਦਰਸ਼ ਪੁਰਖ ਹਨ। ਸਮਾਜ ਵਿੱਚ ਹਰ ਰਿਸ਼ਤੇ ਦੀ ਮਰਿਆਦਾ, ਉਸ ਦੀ ਸਿੱਖ ਭਗਵਾਨ ਰਾਮ ਤੋਂ ਹੀ ਪ੍ਰਭਾਵਿਤ ਹੈ। ਭਾਵੇਂ ਕੁਝ ਲੋਕ ਇਸ ਤੋਂ ਮੁਨਕਰ ਹੋ ਸਕਦੇ ਹਨ, ਪਰ ਜਿਵੇਂ ਇੱਕ ਪਤਨੀ ਵਿਆਹ ਪ੍ਰਥਾ, ਇਹ ਭਗਵਾਨ ਰਾਮ ਤੋਂ ਹੀ, ਉਹਨਾਂ ਨੂੰ ਹੀ ਆਦਰਸ਼ ਮੰਨ ਕੇ, ਸਮਾਜ ਦਾ ਆਦਰਸ਼ ਮੰਨ ਕੇ ਅਪਣਾਈ ਗਈ ਹੈ। ਉਹ ਵੱਖਰੀ ਗੱਲ ਹੈ ਕਿ ਬਹੁ ਵਿਆਹ ਪ੍ਰਥਾ ਸਮਾਜ ਵਿੱਚ ਚੱਲਦੀ ਹੀ ਰਹੀ। ਹਿੰਦੂ ਰਾਜੇ ਵੀ ਬਹੁ ਵਿਆਹ ਕਰਦੇ ਰਹੇ ਤੇ ਮਹਾਰਾਜਾ ਰਣਜੀਤ ਸਿੰਘ, ਉਹਨਾਂ ਦੇ ਕਿੰਨੇ ਵਿਆਹ ਹੋਏ ਸਨ, ਜਰਾ ਸਰਚ ਕਰਿਓ। ਪਰ ਆਮ ਭਾਰਤ ਵਾਸੀ ਜਿਨ੍ਹਾਂ ਕੋਲ ਪੈਸਾ ਸੱਤਾ ਨਹੀਂ ਸੀ, ਉਹਨਾਂ ਲਈ ਤਾਂ ਭਗਵਾਨ ਰਾਮ, ਭਗਵਾਨ ਰਾਮ ਦਾ ਜੀਵਨ ਹੀ ਆਦਰਸ਼ ਰਿਹਾ ਅਤੇ ਰਾਵਣ ਉਹ ਬੁਰਾਈ ਦਾ ਪ੍ਰਤੀਕ। ਕਿਤੇ ਕੋਈ ਪੀੜ੍ਹੀ ਇਹ ਭੁੱਲ ਨਾ ਜਾਵੇ, ਇਸ ਲਈ ਹਰ ਸਾਲ ਅੱਸੂ ਦੇ ਮਹੀਨੇ ਜੋ ਨਰਾਤੇ ਆਉਂਦੇ ਹਨ, ਉਹਨਾਂ ਨੌ ਦਿਨਾਂ ਵਿੱਚ ਰਾਮਲੀਲਾ ਕੀਤੀ ਜਾਂਦੀ ਹੈ ਲਗਭਗ ਪੂਰੇ ਭਾਰਤ ਵਿੱਚ ਹੀ। ਦਸਵੇਂ ਦਿਨ ਨੂੰ ਵਿਜੇ ਦਸ਼ਮੀ, ਜਿਸ ਨੂੰ ਦੁਸਹਿਰਾ ਵੀ ਕਿਹਾ ਜਾਂਦਾ ਹੈ, ਉਹ ਮਨਾਇਆ ਜਾਂਦਾ ਹੈ। ਦੁਸਹਿਰਾ ਦੁਸਹਿਰਾ ਮਤਲਬ ਨੇਕੀ ਦੀ ਬਦੀ ਉੱਤੇ ਜਿੱਤ ਦਾ ਤਿਉਹਾਰ। ਰਾਮ ਨੂੰ ਪੂਜਣਾ ਤੇ ਰਾਵਣ ਨੂੰ ਬੁਰਾਈ ਦਾ ਪ੍ਰਤੀਕ ਮੰਨ ਕੇ ਉਸ ਨੂੰ ਸਾੜਨਾ, ਇਹੋ ਦੁਸਹਿਰੇ ਦੀਆਂ ਰੌਣਕਾਂ ਹੁੰਦੀਆਂ ਹਨ। ਪਰ ਪਰ ਅੱਜ ਕੌਣ ਏ ਰਾਵਣ? ਅਸੀਂ ਕਿੰਨੇ ਕੁ ਭਗਵਾਨ ਰਾਮ ਦੇ ਆਦਰਸ਼ ਗੁਣ ਆਪਣੇ ਜੀਵਨ ਵਿੱਚ ਉਤਾਰਦੇ ਹਾਂ, ਇਸ ਬਾਰੇ ਗੱਲ ਕਰਾਂਗੇ। ਅੱਜ ਕੀ ਰਾਵਣ ਹੀ ਰਾਵਣ ਨੂੰ ਨਹੀਂ ਸਾੜ ਰਿਹਾ? ਭੇਖ ਵਟਾ ਕੇ ਇਸ ਬਾਰੇ ਵਿਚਾਰ ਜਾਣਕਾਰੀ ਪ੍ਰਾਪਤ ਕਰਨ ਦੀ ਕੋਸ਼ਿਸ਼ ਕਰਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਦੋਸਤੋ, ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰ ਲਓ। ਦੋਸਤੋ, ਸਾਡਾ ਪੰਜਾਬ ਗੁਰੂਆਂ ਦੀ ਕਰਮ ਭੂਮੀ, ਪਿੰਡ ਪਿੰਡ ਉਸਰੇ ਗੁਰੂ ਘਰ, ਉਹ ਪਾਵਨ ਧਰਤੀ ਹੈ ਸਾਡਾ ਪੰਜਾਬ। ਸਵੇਰੇ ਸ਼ਾਮ ਗੁਰਬਾਣੀ ਦੇ ਬੋਲ ਕੰਨਾਂ ਵਿੱਚ ਗੂੰਜਦੇ ਹਨ। ਬਹੁਤੇ ਗੁਰੂ ਘਰ ਨਤਮਸਤਕ ਹੋਣ ਵੀ ਜਾਂਦੇ ਹੋਣਗੇ, ਘਰਾਂ ਵਿੱਚ ਵੀ ਨਿਤਨੇਮ ਕੀਤਾ ਹੀ ਜਾਂਦਾ ਹੋਵੇਗਾ। ਗੱਲ ਕੀ ਬਾਣੀ ਗੁਰੂ ਅਸੀਂ ਦੋਹਾਂ ਦੇ ਬੜੇ ਨੇੜੇ ਰਹਿੰਦੇ ਹੋਏ ਹੀ ਆਪਣਾ ਜੀਵਨ ਬਿਤਾਉਂਦੇ ਹਾਂ। ਪਰ ਪਰ ਸੋਚਿਓ ਦੋਸਤੋ, ਨਿੱਜੀ ਜੀਵਨ ਵਿੱਚ ਅਸੀਂ ਗੁਰਾਂ ਦਾ ਉਪਦੇਸ਼ ਕਿੰਨਾ ਕੁ ਧਾਰਨ ਕਰਦੇ ਹਾਂ। ਸਾਡੇ ਤਾਂ ਧਾਰਮਿਕ ਬਾਣਾ ਪਾ ਕੇ ਧਾਰਮਿਕ ਅਹੁਦਿਆਂ 'ਤੇ ਵਿਰਾਜਮਾਨ ਸ਼ਖਸੀਅਤਾਂ ਹੀ ਗਾਲੀ ਗਲੋਚ ਕਰਦੀਆਂ ਕਈ ਵਾਰ ਨਜ਼ਰ ਆ ਜਾਂਦੀਆਂ ਹਨ, ਜਿਨ੍ਹਾਂ ਦਾ ਦੋਸਤੋ ਦਿਨ ਰਾਤ ਚੌਵੀ ਘੰਟੇ ਸਾਰਾ ਕਰਮ ਹੀ ਗੁਰੂ ਨੂੰ, ਧਰਮ ਨੂੰ, ਸਿੱਖੀ ਨੂੰ ਸਮਰਪਿਤ ਹੁੰਦਾ ਹੈ। ਜੇ ਉਹਨਾਂ ਦਾ ਇਹ ਹਾਲ ਹੈ ਤਾਂ ਦੋਸਤੋ ਆਮ ਲੋਕ ਉਹਨਾਂ ਬਾਰੇ ਕੀ ਕਿਹਾ ਜਾ ਸਕਦਾ ਹੈ। ਅਸੀਂ ਬੇਸ਼ੱਕ ਬਾਣੀ ਗੁਰੂ, ਗੁਰੂ ਹੈ ਬਾਣੀ ਮੰਨਦੇ ਹਾਂ। ਉਸੇ ਵਾਂਗ ਹੀ ਦੋਸਤੋ ਸਿੱਖ ਗੁਰੂ, ਗੁਰੂ ਹੈ ਸਿੱਖ ਅਤੇ ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੂੰ ਕਰੂ ਨਿਵਾਸ। ਇਹ ਸਿਧਾਂਤ ਆਪਣੀ ਜ਼ਿੰਦਗੀ ਵਿੱਚ ਇਹ ਫਲਸਫਾ ਮੰਨਦੇ ਹਾਂ। ਅੰਮ੍ਰਿਤ ਦੀ ਦਾਤ ਪ੍ਰਾਪਤ ਕਰ ਅੰਮ੍ਰਿਤ ਛਕ ਕੇ ਗੁਰੂ ਰੂਪ ਵਾਲਾ ਹੋ ਜਾਂਦੇ ਹਾਂ ਤਾਂ ਕਈ ਵਾਰ ਆਪਣੇ ਨਾਮ ਪਿੱਛੇ ਅਸੀਂ ਖਾਲਸਾ, ਜੀ ਹਾਂ, ਸਰਨੇਮ ਖਾਲਸਾ ਤੱਕ ਲਿਖਣ ਲੱਗ ਪੈਂਦੇ ਹਾਂ। ਇਹਨਾਂ ਵਾਂਗ ਕੀ ਇਹਨਾਂ ਦਾ ਜੀਵਨ ਤੁਹਾਨੂੰ ਆਦਰਸ਼ ਸਿੱਖ ਦਾ ਜੀਵਨ ਨਜ਼ਰ ਆਉਂਦਾ ਹੈ? ਜ਼ਰੂਰ ਵਿਚਾਰ ਕਰਿਓ ਕਿ ਅਸੀਂ ਅੱਜ ਗੁਰੂ ਦਾ ਬਾਣਾ ਤਾਂ ਅਪਣਾ ਰੱਖਿਆ ਹੈ, ਪਰ ਗੁਰਮਤ ਮਤ ਗੁਰ ਸਿਧਾਂਤਾਂ ਤੋਂ ਅਸੀਂ ਕੋਹਾਂ ਦੂਰ ਨਹੀਂ ਹੋ ਗਏ ਹਾਂ। ਹਾਲੇ ਦੋਸਤੋ, ਤੇਰਾਂ ਅਪ੍ਰੈਲ ਸੋਲਾਂ ਸੌ ਉਣਾਨਵੇਂ ਤੋਂ ਬਾਅਦ ਪੰਜ ਸੌ ਸਾਲ ਵੀ ਨਹੀਂ ਪੂਰੇ ਹੋਏ ਹਨ ਅਤੇ ਸਾਡਾ ਸਮਾਜ ਕਿੰਨਾ ਗੁਰੂਮਤ ਤੋਂ ਦੂਰ ਹੋ ਚੁੱਕਾ ਹੈ। ਤੁਸੀਂ ਆਪ ਹੀ ਇਸ ਬਾਰੇ ਸੋਚ ਵਿਚਾਰ ਕਰਿਓ, ਕਿਉਂਕਿ ਇਸ ਵਿਸ਼ੇ ਤੇ ਗੱਲ ਕਰਨਾ ਨਿੰਦਿਆ ਕਰਨ ਵਰਗਾ ਲੱਗਦਾ ਹੈ। ਇਸ ਲਈ ਇਸ ਬਾਰੇ ਸੋਚ ਵਿਚਾਰ ਕਰਨ ਦੀ ਜ਼ਿੰਮੇਵਾਰੀ ਤੁਹਾਡੇ ਤੇ ਹੀ ਛੱਡਦੇ ਹਾਂ ਦੋਸਤੋ। ਸਿਰਫ ਪੰਜ ਸੌ ਸਾਲ ਅਤੇ ਸਾਡਾ ਇਹ ਹਸ਼ਰ। ਪਰ ਦੋਸਤੋ, ਜਿਨ੍ਹਾਂ ਦੇ ਮਤ ਬਾਰੇ ਇਹ ਕਿਹਾ ਜਾਂਦਾ ਹੈ ਕਿ ਉਹ ਹਜ਼ਾਰਾਂ ਸਾਲ ਪੁਰਾਣਾ ਹੈ, ਪੰਜ ਸੌ ਸਾਲ ਤੋਂ ਵੀ ਵੱਧ ਸਮਾਂ, ਬਹੁਤੀਆਂ ਗਿਣਤੀਆਂ ਵਿੱਚ ਨਾ ਵੀ ਜਾਈਏ ਦੋਸਤੋ ਤਾਂ ਇਸਲਾਮ ਲਗਭਗ ਚੌਦਾਂ ਸੌ ਸਾਲ ਪੁਰਾਣਾ ਹੈ, ਈਸਾਈ ਮਤ ਦੋ ਹਜ਼ਾਰ ਸਾਲ ਅਤੇ ਹਿੰਦੂ ਮਤ ਉਸ ਤੋਂ ਵੀ ਕਿਤੇ ਪੁਰਾਣਾ ਧਰਮ ਮੰਨਿਆ ਜਾਂਦਾ ਹੈ। ਫਿਰ ਉਹਨਾਂ ਦਾ ਦੋਸਤੋ ਡਾਊਨਫਾਲ ਅਤੇ ਸਾਡਾ ਡਾਊਨਫਾਲ ਇੱਕ ਵਾਰੀ ਕੰਪੈਰੀਜ਼ਨ ਕਰਨਾ ਤਾਂ ਬਣਦਾ ਹੀ ਹੈ। ਉਹ ਅੱਜ ਵੀ ਆਪਣੀਆਂ ਪਰੰਪਰਾਵਾਂ, ਚੰਗੀਆਂ ਗੱਲਾਂ ਬਚਾਉਣ ਵਿੱਚ ਜੁਟੇ ਹੋਏ ਹਨ ਅਤੇ ਅਸੀਂ ਅਸੀਂ ਮੋਡਰਨ ਕਹੀਏ ਜਾਂ ਵੋਕੋਜ਼ਮ ਦੇ ਨਾਂ ਦੇ ਉੱਪਰ ਖਾਸ ਕਰਕੇ ਵਿਦੇਸ਼ਾਂ ਵਿੱਚ ਕੀ ਕੀ ਕਰ ਰਹੇ ਹਾਂ। ਵੱਖਵਾਦ ਦੇ ਨਾਂ 'ਤੇ ਅਸੀਂ ਦੋਸਤੋ ਸਿੱਖੀ ਦੀ ਮੂਲ ਭਾਵਨਾ, ਬੇਸਿਕ ਸਟਰਕਚਰ, ਉਸ ਨੂੰ ਹੀ ਖਤਮ ਕਰ ਦਿੱਤਾ ਹੈ। ਦੋਸਤੋ, ਕੁਝ ਵੀ ਨਵਾਂ ਆਉਂਦਾ ਹੈ ਤਾਂ ਉਹ ਬਾਕੀਆਂ ਤੋਂ ਥੋੜ੍ਹਾ ਤਾਂ ਅੱਡ ਹੁੰਦਾ ਹੀ ਹੈ ਅਤੇ ਆਧੁਨਿਕ ਸਮੇਂ ਨਾਲ ਮੇਲ ਵੀ ਖਾਂਦਾ ਹੁੰਦਾ ਹੈ। ਪਰ ਪਰ ਅਸੀਂ ਇਸਲਾਮ ਨਾਲ ਜਾਂ ਕੁਝ ਕੁਝ ਈਸਾਈਆਂ ਨਾਲ ਤੁਲਨਾ ਕਰਦੇ ਕਰਦੇ ਉਹਨਾਂ ਵਰਗਾ ਹੀ ਬਣਨ ਦੀ ਕੋਸ਼ਿਸ਼ ਵਿੱਚ ਲੱਗੇ ਹੋਏ ਹਾਂ। ਜਿਸ ਸਮਾਜ, ਹਿੰਦੂ ਸਮਾਜ ਵਿੱਚੋਂ ਅਸੀਂ ਨਿਕਲੇ, ਉਹਨਾਂ ਨਾਲ ਘ੍ਰਿਣਾ, ਅਸੀਂ ਉਹਨਾਂ ਵਰਗੇ ਨਹੀਂ, ਪਰ ਪਰ ਜਿਨ੍ਹਾਂ ਨੇ ਸਾਨੂੰ, ਸਾਡੇ ਗੁਰੂਆਂ ਨੂੰ ਕਤਲ ਤੱਕ ਕੀਤਾ, ਉਹਨਾਂ ਨਾਲ ਸਾਂਝ, ਅਸੀਂ ਉਹਨਾਂ ਵਰਗਾ ਬਣਨ ਦੀ ਕੋਸ਼ਿਸ਼ ਵਿੱਚ ਅੱਜ ਕੱਲ੍ਹ ਲੱਗੇ ਹੋਏ ਹਾਂ, ਜਦੋਂ ਕਿ ਅਸੀਂ ਸਭ ਤੋਂ ਅੱਡ ਸਾਂ। ਕੁਝ ਚੰਗੇ ਗੁਣ ਹਰੇਕ ਸਮਾਜ ਨਾਲ ਦੋਸਤੋ ਮਿਲ ਸਕਦੇ ਹਨ, ਪਰ ਸਿੱਖੀ ਕਿਸੇ ਦੀ ਨਕਲ ਜਾਂ ਕਿਸੇ ਵਰਗੀ ਨਹੀਂ ਹੋ ਸਕਦੀ। ਸਿੱਖੀ ਅੱਡ ਹੀ ਅਤੇ ਨਿਆਰੀ ਚੀਜ਼ ਹੈ, ਇਹ ਸਾਨੂੰ ਯਾਦ ਰੱਖਣੀ ਚਾਹੀਦੀ ਹੈ। ਬਾਕੀ ਦੋਸਤੋ, ਸਿੱਖੀ ਜਿਸ ਸਮਾਜ ਵਿੱਚ ਪਲਦੀ ਵਸਦੀ ਰਹੀ, ਉਸ ਦਾ ਕੁਝ ਪ੍ਰਭਾਵ ਸਾਡੇ 'ਤੇ ਨਜ਼ਰ ਆਉਣਾ ਹੀ ਹੈ। ਇਹ ਨਫ਼ਰਤ ਜਾਂ ਬੁਰਾ ਮੰਨਣ ਵਾਲੀ ਗੱਲ ਨਹੀਂ ਦੋਸਤੋ, ਬਲਕਿ ਕੁਦਰਤੀ ਗੱਲ ਹੈ। ਜੇ ਅਸੀਂ ਦੋਸਤੋ ਉਹਨਾਂ ਤੋਂ ਆਪਣੇ ਮਤ ਲਈ ਸਨਮਾਨ ਚਾਹੁੰਦੇ ਹਾਂ ਤਾਂ ਉਹਨਾਂ ਦੀਆਂ ਮਾਨਤਾਵਾਂ ਨੂੰ ਵੀ ਸਨਮਾਨ ਦੇਣਾ ਹੀ ਚਾਹੀਦਾ ਹੈ। ਸਾਡੇ ਗੁਰੂ ਗ੍ਰੰਥ ਸਾਹਿਬ ਵਿੱਚ ਰਾਮ ਸ਼ਬਦ ਕਿੰਨੀ ਵਾਰ ਉਚਾਰਨ ਵਿੱਚ ਆਉਂਦਾ ਹੈ? ਹਿੰਦੂ ਭਗਤਾਂ ਸਿੱਧਾਂ ਦੀ ਬਾਣੀ ਵਿੱਚ ਤਾਂ ਇਹ ਸ਼ਬਦ ਬਹੁਤ ਵਾਰੀ ਵਰਤਿਆ ਗਿਆ ਹੈ। ਉਹਨਾਂ ਅਨੁਸਾਰ ਭਗਵਾਨ ਰਾਮ ਰਾਮ ਸਮਾਜ ਲਈ ਇੱਕ ਆਦਰਸ਼ ਹਨ। ਪਿਤਾ ਦੀ ਆਗਿਆ ਕਿਵੇਂ ਮੰਨਣੀ ਹੈ, ਰਾਮ ਇਸ ਬਾਰੇ ਇੱਕ ਆਦਰਸ਼ ਹਨ। ਭਰਾਵਾਂ ਵਿੱਚ ਕਿਹੋ ਜਿਹਾ ਪਿਆਰ ਹੋਣਾ ਚਾਹੀਦਾ ਹੈ, ਰਾਮ ਆਦਰਸ਼ ਹਨ। ਰਾਮ ਉਹ ਛੋਟੇ ਭਰਾ ਲਈ ਅਯੋਧਿਆ ਦਾ ਰਾਜ ਛੱਡ ਕੇ ਖੁਸ਼ੀ-ਖੁਸ਼ੀ ਜੰਗਲਾਂ ਵਿੱਚ ਵਨਵਾਸ ਕੱਟਣ ਚਲੇ ਗਏ। ਮਾਤਾ ਸੀਤਾ ਦਾ ਉਹਨਾਂ ਨਾਲ ਜੰਗਲਾਂ ਵਿੱਚ ਜਾਣਾ ਇੱਕ ਆਦਰਸ਼ ਪਤਨੀ ਦਾ ਧਰਮ ਕੀ ਹੁੰਦਾ ਹੈ, ਇਹ ਸਿੱਖਿਆ ਦਿੰਦਾ ਹੈ। ਕਿਵੇਂ ਦੁੱਖ ਸੁੱਖ ਵਿੱਚ ਪਤੀ ਦੇ ਨਾਲ ਰਹਿਣਾ ਹੈ, ਇਸ ਲਈ ਸੀਤਾ ਜੀ ਨੂੰ ਆਦਰਸ਼ ਮੰਨਿਆ ਜਾਂਦਾ ਹੈ ਸਾਡੇ ਸਮਾਜ ਵਿੱਚ। ਕਿਵੇਂ ਇੱਕ ਰਾਜੇ ਨੂੰ ਸਮਾਜ ਵਿੱਚ ਵਿਹਾਰ ਕਰਨਾ ਚਾਹੀਦਾ ਹੈ, ਭਗਵਾਨ ਰਾਮ ਨੇ ਆਪਣੀ ਪਤਨੀ ਸੀਤਾ ਦਾ ਤਿਆਗ ਕਰਕੇ ਸਥਾਪਿਤ ਕੀਤਾ। ਨਿੱਜੀ ਵਿਚਾਰ, ਨਿੱਜੀ ਰਿਸ਼ਤੇ ਰਾਜ ਧਰਮ ਮੂਹਰੇ ਬਹੁਤੇ ਮਾਇਨੇ ਨਹੀਂ ਰੱਖਦੇ, ਇਹ ਸਿੱਖਿਆ ਉਹਨਾਂ ਨੇ ਆਪਣੇ ਜੀਵਨ ਰਾਹੀਂ ਦਿੱਤੀ। ਬਾਕੀ ਦੋਸਤੋ, ਮਲਾਹਾਂ ਨਾਲ ਪਿਆਰ, ਜੰਗਲੀਆਂ ਕੇਵਟਾਂ ਮਲਾਹਾਂ ਨਾਲ ਪਿਆਰ ਸਤਿਕਾਰ ਦਾ ਰਿਸ਼ਤਾ, ਵਾਲਮੀਕੀ ਜਿਹੇ ਮਹਾਨ ਰਿਸ਼ੀਆਂ ਨਾਲ ਸੰਬੰਧ, ਪਰ ਨਾਰੀ ਤੇ ਅੱਖ ਰੱਖਣ ਵਾਲੇ ਦੁਸ਼ਟ ਰਾਵਣ ਨੂੰ ਮਾਰਨਾ, ਬਹੁਤ ਕੁਝ ਅਜਿਹਾ ਹੈ ਦੋਸਤੋ ਭਗਵਾਨ ਰਾਮ ਦੇ ਜੀਵਨ ਵਿੱਚ ਜਿਸ ਨੂੰ ਅੱਜ ਵੀ ਹਿੰਦੂ ਆਪਣੇ ਸਮਾਜਿਕ ਅਤੇ ਧਾਰਮਿਕ ਜੀਵਨ ਵਿੱਚ ਆਦਰਸ਼ ਮੰਨਦੇ ਹਨ। ਖਾਸ ਕਰਕੇ ਦੋਸਤੋ ਇੱਕ ਪਤਨੀ ਪ੍ਰਥਾ ਹਿੰਦੂਆਂ ਵਿੱਚ ਅੱਜ ਵੀ ਇਹ ਨਿਭਾਈ ਜਾਂਦੀ ਹੈ। ਹਿੰਦੂ ਸਮਾਜ ਉਹਨਾਂ ਨੂੰ ਇੱਕ ਆਦਰਸ਼ ਰਾਜਾ ਮੰਨ ਕੇ ਰਾਮ ਰਾਜ ਦੀ ਕਲਪਨਾ ਕਰਦੇ ਹਨ। ਉਹਨਾਂ ਨੂੰ ਰਾਮ ਨੂੰ ਉਹ ਭਗਵਾਨ ਮੰਨਦੇ ਹੋਏ ਉਹ ਉਹਨਾਂ ਦੀ ਪੂਜਾ ਕਰਦੇ ਹਨ। ਦੁਸਹਿਰੇ ਦੇ ਦਿਨ ਨੂੰ ਉਹ ਉਸ ਦਿਨ ਵਜੋਂ ਮਨਾਉਂਦੇ ਹਨ ਜਿਸ ਦਿਨ ਰਾਮ ਨੇ ਰਾਵਣ ਨੂੰ ਮਾਰ ਕੇ ਨੇਕੀ ਦੀ ਬਦੀ ਉੱਤੇ ਜਿੱਤ ਦਾ ਸੁਨੇਹਾ ਦਿੱਤਾ ਸੀ। ਦੁਸਹਿਰੇ ਨੂੰ ਦੋਸਤੋ ਉਸ ਦਿਨ ਵਜੋਂ ਮਨਾਇਆ ਜਾਂਦਾ ਹੈ ਜਿਸ ਦਿਨ ਰਾਮ ਨੇ ਰਾਵਣ ਨੂੰ ਮਾਰ ਕੇ ਨੇਕੀ ਦੀ ਬਦੀ ਉੱਤੇ ਜਿੱਤ ਦਾ ਸੁਨੇਹਾ ਪੂਰੇ ਸਮਾਜ ਨੂੰ ਦਿੱਤਾ ਸੀ। ਜੇ ਅੱਜ ਵੀ ਦੋਸਤੋ ਦੁਸਹਿਰਾ ਮਨਾਇਆ ਜਾਂਦਾ ਹੈ ਤਾਂ ਇਹ ਸੁਨੇਹਾ ਅੱਜ ਵੀ ਲਾਗੂ ਹੁੰਦਾ ਹੈ। ਪਰ ਪਰ ਕੀ ਦੋਸਤੋ ਸੱਚ ਹੀ ਨੇਕੀ ਉੱਤੇ ਬਦੀ ਦੀ ਜਿੱਤ ਇਹ ਅੱਜ ਹੋ ਰਹੀ ਹੈ? ਜਿਸ ਨੂੰ ਬਦੀ ਕਹਿਣਾ ਚਾਹੀਦਾ ਹੈ ਦੋਸਤੋ, ਉਸ ਨੂੰ ਤਾਂ ਅਸੀਂ ਅੱਜ ਫੋਲੋ ਕਰਦੇ ਹਾਂ। ਬੇਸ਼ੱਕ ਦੋਸਤੋ ਯੁੱਗ ਬਦਲ ਗਏ ਹਨ, ਰਾਜਸ਼ਾਹੀਆਂ ਗਈਆਂ ਅਤੇ ਹੁਣ ਲੋਕਤੰਤਰ ਆ ਗਿਆ ਹੈ, ਪਰ ਨੇਕੀ ਅਤੇ ਬਦੀ ਦੀ ਪਰਿਭਾਸ਼ਾ ਤਾਂ ਦੋਸਤੋ ਬਦਲ ਨਹੀਂ ਸਕਦੀ। ਕਿਸੇ ਦੀ ਪਤਨੀ ਨੂੰ ਚੋਰੀ ਚੁੱਕ ਕੇ ਲਿਆਉਣਾ, ਕਿਡਨੈਪ ਕਰਕੇ ਲਿਆਉਣਾ, ਇਹ ਤਾਂ ਦੋਸਤੋ ਬਦੀ ਹੀ ਰਹੇਗੀ, ਬੁਰਾਈ ਹੀ ਮੰਨੀ ਜਾਵੇਗੀ ਸਾਡੇ ਸਮਾਜ ਵਿੱਚ। ਹਾਂ ਦੋਸਤੋ, ਇਸ ਗੱਲ ਦੇ ਉੱਪਰ ਬਹਿਸ ਹੋ ਸਕਦੀ ਹੈ ਕਿ ਸਰੂਪਨਖਾ ਉਸ ਦੀ ਆਜ਼ਾਦੀ ਬਾਰੇ ਕੀ, ਉਹ ਜਿੱਥੇ ਉਹ ਜਿੱਥੇ ਮਰਜ਼ੀ ਮੂੰਹ ਮਾਰੇ ਰਾਵਣ ਦੀ ਦਿੱਤੀ ਹੋਈ ਆਜ਼ਾਦੀ ਕਰਕੇ, ਜੋ ਖੁੱਲ੍ਹ ਉਸ ਵੇਲੇ ਰਾਵਣ ਨੇ ਸਰੂਪਨਖਾ ਨੂੰ ਦਿੱਤੀ ਸੀ, ਜੋ ਖੁੱਲ੍ਹ ਉਸ ਵੇਲੇ ਰਾਵਣ ਨੇ ਸਰੂਪਨਖਾ ਨੂੰ ਦਿੱਤੀ ਹੋਈ ਸੀ, ਕਿਵੇਂ ਉਹ ਪਹਿਲਾਂ ਰਾਮ ਅਤੇ ਫਿਰ ਲక్ష్ਮਣ ਤੇ ਮੋਹਿਤ ਹੋ ਕੇ ਉਹਨਾਂ ਮੂਹਰੇ ਫਰਿਆਦ ਕਰਦੀ ਹੈ। ਉਸ ਨੂੰ ਆਪਾਂ ਆਜ਼ਾਦੀ ਅੱਜ ਦੇ ਸਮੇਂ ਮੁਤਾਬਕ ਆਜ਼ਾਦੀ ਕਹਿ ਸਕਦੇ ਹਾਂ, ਪਰ ਰਾਵਣ ਦਾ ਸੀਤਾ ਨੂੰ ਜਬਰੀ ਚੁੱਕ ਕੇ ਲੈ ਆਉਣਾ, ਕਿਡਨੈਪ ਕਰਕੇ ਲੈ ਆਉਣਾ ਲੰਕਾ, ਉਹ ਦੋਸਤੋ ਅੱਜ ਵੀ ਅਪਰਾਧ ਹੈ, ਬੁਰਾਈ ਹੈ। ਪੁਰਾਣੇ ਸਮੇਂ ਵਿੱਚ ਦੋਸਤੋ ਰਾਜਾ ਸਮਾਜ ਮੂਹਰੇ ਆਦਰਸ਼ ਹੁੰਦੇ ਸਨ। ਅੱਜ ਲੋਕਤੰਤਰ ਵਿੱਚ ਸਾਡੇ ਆਦਰਸ਼ ਕੌਣ ਹਨ? ਸਾਡੇ ਨਵੇਂ ਰਾਜਾ ਕੌਣ ਹਨ? ਇਹ ਐਮ ਐਲ ਏ, ਐਮ ਪੀ, ਮੰਤਰੀ, ਮੁੱਖ ਮੰਤਰੀ, ਇਹੀ ਸਮਾਜ ਦੇ ਮੂਹਰੇ ਦੋਸਤੋ ਅੱਜ ਆਦਰਸ਼ ਮੰਨੇ ਜਾਣਗੇ। ਸਾਡੇ ਦੁਆਰਾ, ਸਾਡੇ ਵਿੱਚੋਂ ਹੀ ਸਾਡੇ ਦੁਆਰਾ ਚੁਣੇ ਹੋਏ ਨੁਮਾਇੰਦੇ। ਦੋਸਤੋ ਕੀ ਇਹ ਅੱਜ ਦੇ ਸਾਡੇ ਨੁਮਾਇੰਦੇ ਨੇਕ ਪੁਰਸ਼ ਨੇਕੀ ਦੇ ਪ੍ਰਤੀਕ ਹਨ? ਇਹਨਾਂ ਨੂੰ ਵੇਖ ਕੇ ਦੋਸਤੋ ਕੀ ਦੁਸਹਿਰਾ ਮਨਾਉਣਾ ਪ੍ਰਸੰਗਿਕ ਲੱਗਦਾ ਹੈ? ਦੁਸਹਿਰੇ ਵਾਲੇ ਦਿਨ ਨੇਕੀ ਦਾ ਬਦੀ ਉੱਤੇ ਜਿੱਤ ਪ੍ਰਾਪਤ ਕਰਨ ਦਾ ਦਿਨ, ਕੀ ਦੋਸਤੋ ਇਹ ਬਦੀ ਨੂੰ ਗਲ ਲਾਉਣਗੇ ਜਾਂ ਉਸ ਨੂੰ ਖਤਮ ਕਰਨਗੇ? ਤੁਸੀਂ ਆਪ ਹੀ ਫੈਸਲਾ ਕਰੋ। ਬਾਕੀ ਇਸ ਵੇਲੇ ਜੋ ਸਾਡੇ ਪੰਜਾਬ ਦੇ ਰਾਜੇ ਹਨ ਸਰਦਾਰ ਭਗਵੰਤ ਸਿੰਘ ਮਾਨ, ਉਹਨਾਂ ਤੋਂ ਪਹਿਲਾਂ ਦੋਸਤੋ ਚਰਨਜੀਤ ਸਿੰਘ ਚੰਨੀ ਅਤੇ ਉਹਨਾਂ ਤੋਂ ਵੀ ਪਹਿਲਾਂ ਦੋਸਤੋ ਕੈਪਟਨ ਅਮਰਿੰਦਰ ਸਿੰਘ, ਕੀ ਕੀ ਅਨਮੋਲ ਹੀਰੇ ਅਸੀਂ ਆਪ ਚੁਣ ਕੇ ਆਪਣੇ ਸਿਰਾਂ ਦੇ ਉੱਪਰ ਬਿਠਾਉਂਦੇ ਰਹੇ ਹਾਂ। ਬਾਣੀ ਦੇ ਸ਼ਬਦਾਂ ਦਾ ਦੋਸਤੋ ਦਿਨ ਚੜ੍ਹਦੇ ਅਤੇ ਸ਼ਾਮਾਂ ਹੁੰਦੇ ਸਰਵਣ ਕਰਨ ਵਾਲੇ ਅਸੀਂ ਲੋਕ ਕੀ ਬਣਾ ਦਿੱਤਾ ਹੈ ਅਸੀਂ ਆਪਣੇ ਸਮਾਜ ਨੂੰ, ਆਪਣੇ ਪੰਜਾਬ ਨੂੰ। ਅੱਜ ਅਸੀਂ ਹਿੰਦੂਆਂ ਨੂੰ ਤਾਂ ਦੋਸਤੋ ਟਿੱਚਰਾਂ ਕਰਦੇ ਫਿਰਦੇ ਹਾਂ, ਪਰ ਸਿੱਖੀ ਦੇ ਨਾਂ ਤੇ ਜੋ ਪੱਗਾਂ ਵਾਲੇ ਅਸੀਂ ਆਪਣੇ ਸਿਰਾਂ ਦੇ ਉੱਪਰ ਬਿਠਾਏ, ਕੀ ਇਹ ਸਾਡੇ ਆਦਰਸ਼ ਹਨ, ਨੇਕੀ ਦਾ ਰੂਪ ਹਨ? ਇਹ ਸਮਾਜ ਵਿੱਚੋਂ ਬਦੀ ਦਾ ਨਾਸ਼ ਕਰਨਗੇ? ਤੁਸੀਂ ਆਪ ਹੀ ਵਿਚਾਰ ਕਰਿਓ। ਜਾਂ ਜਾਂ ਸਾਡੀ ਹੀ ਸਿੱਖੀ ਦਾ ਨੁਕਸਾਨ ਕਰਨਗੇ? ਤੁਸੀਂ ਹੁਣ ਤੱਕ ਵੇਖ ਹੀ ਚੁੱਕੇ ਹੋਵੋਗੇ ਕਿ ਇਹ ਕੀ ਕਰ ਰਹੇ ਹਨ।
ਅੱਜ ਹਰ ਸਿਰੋਂ ਮੋਣਾ, ਲੋੜ ਪੈਣ ਤੇ ਸਿਰਾਂ ਦੇ ਉੱਪਰ ਪੱਗਾਂ ਸਜਾਉਣ ਵਾਲਾ ਸਿੱਖ ਚਿਹਰਾ ਬਣੀ ਫਿਰਦਾ ਹੈ। ਗੁਰੂਆਂ ਦੀ ਸੋਚ ਤੋਂ, ਗੁਰਬਾਣੀ ਦੀ ਸਿੱਖਿਆ ਤੋਂ ਉਹ ਕੋਹਾਂ ਦੂਰ ਹੁੰਦਾ ਹੈ। ਬਸ ਹਿੰਦੂ ਨਫ਼ਰਤ, ਰਾਜਨੀਤੀ ਵਿੱਚ ਬੀਜੇਪੀ ਨਾਲ ਨਫ਼ਰਤ, ਇਹ ਤਾਂ ਦੋਸਤੋ ਸਿੱਖੀ ਨਹੀਂ ਹੈ ਤੇ ਨਾ ਹੀ ਹੋ ਸਕਦੀ ਹੈ। ਆਜੋ ਦੋਸਤੋ, ਕੁਝ ਪੁਰਾਣੀਆਂ ਰਵਾਇਤਾਂ ਤੋਂ ਕੁਝ ਸਿੱਖੀਏ। ਹਿੰਦੂ ਨੌ ਦਿਨ ਮਾਤਾ ਦੁਰਗਾ ਦੇ ਨੌ ਰੂਪਾਂ ਦੀ ਪੂਜਾ ਕਰਦੇ ਹਨ। ਨੌ ਰੂਪ ਮਾਤਾ ਦੇ ਨੌ ਅੱਡ ਅੱਡ ਰੂਪ ਅੱਡ ਅੱਡ ਗੁਣਾਂ ਦੇ ਪ੍ਰਤੀਕ ਹੁੰਦੇ ਹਨ। ਸੁਨੇਹਾ ਦੋਸਤੋ ਸਾਫ਼ ਹੁੰਦਾ ਸੀ, ਨਾਰੀ ਸ਼ਕਤੀ ਹੈ, ਨਾਰੀ ਦਾ ਸਨਮਾਨ ਕਰੋ। ਸ਼ਕਤੀ ਪ੍ਰਾਪਤੀ ਲਈ ਅੱਡ ਅੱਡ ਗੁਣਾਂ ਨੂੰ ਨਰਾਤਿਆਂ ਵਿੱਚ ਯਾਦ ਕਰਦੇ ਹੋਏ ਨੌ ਦਿਨ ਉਹਨਾਂ ਨੂੰ ਧਾਰਨ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਸੀ। ਨੌ ਦਿਨ ਨਰਾਤੇ ਦੇ ਉਹਨਾਂ ਗੁਣਾਂ ਨੂੰ ਯਾਦ ਕਰਨ ਦੇ ਹੀ ਦਿਨ ਹੁੰਦੇ ਹਨ। ਇਹਨਾਂ ਗੁਣਾਂ ਨੂੰ ਧਾਰਨ ਕਰਦੇ ਹੋਏ ਨੌ ਦਿਨ ਨੌ ਨਰਾਤਿਆਂ ਵਿੱਚ ਨੌ ਦਿਨ ਤਪੱਸਿਆ ਕਰਦੇ ਹੋਏ ਦਸਵੇਂ ਦਿਨ ਵਿਜੇ ਦਸ਼ਮੀ ਦੁਸਹਿਰਾ ਆਉਂਦਾ ਹੈ, ਜਿਸ ਦਿਨ ਦੋਸਤੋ ਸ਼ਸਤਰ ਪੂਜਾ ਹੁੰਦੀ ਹੈ। ਸੁਨੇਹਾ ਸਾਫ਼ ਸੀ ਦੋਸਤੋ ਪੂਰੇ ਸਮਾਜ ਨੂੰ, ਬਿਨਾਂ ਸ਼ਸਤਰਾਂ ਤੋਂ ਦੁਰਗਾ ਪੂਜਾ ਪੂਰੀ ਨਹੀਂ ਹੁੰਦੀ। ਨੇਕੀ ਦੀ ਬਦੀ ਉੱਪਰ ਜਿੱਤ ਲਈ ਇਹ ਜ਼ਰੂਰੀ ਹੈ, ਸ਼ਸਤਰ ਜ਼ਰੂਰੀ ਹਨ, ਫਿਰ ਹੀ ਦੁਸਹਿਰਾ ਮਨਾਇਆ ਜਾਂਦਾ ਹੈ, ਖੁਸ਼ੀਆਂ ਮਿਲਦੀਆਂ ਹਨ। ਪਰ ਅਸੀਂ ਸਾਡੇ ਸਮਾਜ ਨੇ ਸਭ ਕੁਝ ਪ੍ਰਤੀਕਾਤਮਕ ਬਣਾ ਕੇ ਰੱਖ ਦਿੱਤਾ। ਦੁਸਹਿਰਾ ਸਿਰਫ ਇੱਕ ਮੇਲਾ ਬਣ ਕੇ ਰਹਿ ਗਿਆ ਹੈ। ਨਤੀਜਾ, ਅੱਜ ਅਫਗਾਨਿਸਤਾਨ ਜੋ ਬੁੱਧ ਮਤ ਦੇ ਲੋਕਾਂ ਦਾ ਦੇਸ਼ ਹੁੰਦਾ ਸੀ, ਉੱਥੇ ਦੋਸਤੋ ਹਿੰਦੂ ਜਾਂ ਬੋਧੀ ਅੱਜ ਕਿਤੇ ਲੱਭੇ ਨਹੀਂ ਮਿਲਦੇ। ਜੇ ਦੋਸਤੋ ਨੌ ਨਰਾਤੇ ਨੌ ਦਿਨ ਦੁਰਗਾ ਪੂਜਾ ਅਤੇ ਦਸ਼ਮੀ ਦੇ ਉੱਪਰ ਸ਼ਸਤਰ ਪੂਜਾ, ਇਸ ਦਾ ਅਰਥ ਸਮਝਿਆ ਹੁੰਦਾ ਅਤੇ ਧਾਰਿਆ ਹੁੰਦਾ ਤਾਂ ਅੱਜ ਅਫਗਾਨਿਸਤਾਨ ਤੋਂ ਇਹਨਾਂ ਦਾ ਖਾਤਮਾ ਨਾ ਹੁੰਦਾ। ਭਾਰਤ ਵਿੱਚੋਂ ਟੁੱਟ ਕੇ ਪਾਕਿਸਤਾਨ ਨਹੀਂ ਬਣ ਸਕਦਾ ਸੀ। ਪਰ ਅਸੀਂ ਧਰਮ ਤੋਂ ਪਿੱਛੇ ਹਟ ਗਏ, ਹਾਰਦੇ ਗਏ, ਹਾਰਦੇ ਗਏ ਅਤੇ ਹਾਰਦੇ ਗਏ। ਬਦੀ ਤੋਂ ਨੇਕੀ ਹਾਰਦੀ ਰਹੀ, ਪਰ ਅਸੀਂ ਦੁਸਹਿਰਾ ਮਨਾਉਂਦੇ ਰਹੇ। ਸਾਡਾ ਦੁਸਹਿਰਾ ਨੇਕੀ ਦੀ ਬਦੀ ਤੇ ਜਿੱਤ ਇਸ ਦਾ ਪ੍ਰਤੀਕ ਨਾ ਬਣ ਸਕਿਆ। ਕੀ ਹੁਣ ਵੀ ਲੋਕਾਂ ਨੂੰ ਦੋਸਤੋ ਇਹ ਗੱਲ ਸਮਝ ਆਵੇਗੀ? ਅੱਜ ਦੀ ਵੀਡੀਓ ਵਿੱਚ ਇਹ ਗੱਲ ਸਮਝਾਉਣ ਦੀ ਕੋਸ਼ਿਸ਼ ਤਾਂ ਕੀਤੀ ਗਈ ਹੈ, ਪਰ ਕੀ ਤੁਸੀਂ ਇਸ ਨਾਲ ਸਹਿਮਤ ਹੋ ਕਿ ਸਾਡਾ ਸਮਾਜ ਧਰਮ ਅਤੇ ਨੇਕੀ ਤੋਂ ਪਿੱਛੇ ਹਟਦਾ ਜਾ ਰਿਹਾ ਹੈ? ਬਦੀ ਹੌਲੀ ਹੌਲੀ ਲਗਾਤਾਰ ਜਿੱਤ ਰਹੀ ਹੈ ਅਤੇ ਨੇਕੀ ਹਾਰ ਰਹੀ ਹੈ। ਤੁਸੀਂ ਕਮੈਂਟ ਕਰਕੇ ਆਪਣੀ ਰਾਏ ਪ੍ਰਗਟਾ ਸਕਦੇ ਹੋ। ਹੋ ਸਕੇ ਤਾਂ ਦੋਸਤੋ ਦੁਸਹਿਰੇ ਵਾਲੇ ਦਿਨ ਤੋਂ ਹੀ ਪ੍ਰਣ ਕਰੀਏ, ਤਕੜੇ ਬਣਨਾ ਹੈ ਪਰ ਨਾਲ ਹੀ ਨੇਕ ਵੀ ਬਣਨਾ ਹੈ। ਨਾਰੀ ਸਨਮਾਨ ਕਰਨਾ ਹੈ, ਨਾਰੀ ਨੂੰ ਸੀਤਾ ਦੇ ਗੁਣ ਦੇਣੇ ਹਨ, ਸਰੂਪਨਖਾ ਦੇ ਨਹੀਂ। ਅੰਤ ਵਿੱਚ ਦੋਸਤੋ happy Dussehra to all of you. ਜੇ ਦੋਸਤੋ ਵੀਡੀਓ ਠੀਕ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਜ਼ਰੂਰ ਕਰੋ। ਜੇ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਹੈ ਤਾਂ ਸਬਸਕ੍ਰਾਈਬ ਵੀ ਜ਼ਰੂਰ ਕਰੋ। ਧੰਨਵਾਦ। Happy Dussehra to all of you.
Khalsa ਮੇਰੋ ਰੂਪ ਹੈ ਖਾਸ, ਖਾਲਸੈ ਮੈਂ ਹਉ ਕਰੋ ਨਿਵਾਸ। ਖਾਲਸਾ ਮੇਰੋ ਮੁਖ ਹੈ ਅੰਗ, ਖਾਲਸੈ ਕੈ ਹਉ ਬਸਤ ਸਦ ਸੰਗ।